ਮੌਸਮ ਦਾ ਮਿਜ਼ਾਜ ਲਗਾਤਾਰ ਬਦਲਦਾ ਜਾ ਰਿਹਾ, ਸ਼ਹੀਦੀ ਜਿਹੜਾ ਜੋੜ ਮੇਲ ਚੱਲ ਰਿਹਾ ਹੈ ਤੇ ਸਭਾ ਦੇ ਦਿਨ ਵੀ ਨੇੜੇ ਨੇ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਲੋਕ ਸਰਹੰਦ, ਫਤਿਹਗੜ੍ਹ ਸਾਹਿਬ ਤੇ ਜਿਹੜਾ ਮੱਥਾ ਟੇਕਣ ਜਾ ਰਹੇ ਨੇ ਤੇ ਨਤਮਸਤਕ ਹੋਣ ਜਾ ਰਹੇ ਨੇ। ਇਹਨਾਂ ਦਿਨਾਂ ਦਾ ਵੈਦਰ ਜਿਹੜਾ, ਮੌਸਮ ਜਿਹੜਾ ਹਮੇਸ਼ਾ ਹੀ ਅਲੱਗ ਹੁੰਦਾ, ਕੜਾਕੇ ਦੀ ਠੰਡ ਹੁੰਦੀ ਹੈ, ਹੱਡ ਚੀਰਮੀ, ਕਿਉਂਕਿ ਸਭਾ ਹੁੰਦੀ ਹੈ, ਪੋਹ ਦੇ ਮਹੀਨਾ ਜਿਹੜਾ ਪੋਹ ਦਾ ਟਾਈਮ ਚੱਲ ਰਿਹਾ। ਤਾਂ ਹੁਣ ਅਲਰਟ ਵੀ ਤੁਹਾਨੂੰ ਦੱਸ ਦਿੰਦੇ ਹਾਂ, ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਹੋਵੇਗੀ, ਤਾਂ ਅੱਜ ਤੋਂ ਇਹ ਬਾਰਿਸ਼ ਸ਼ੁਰੂ ਹੋ ਗਈ ਹੈ। ਤਾਂ ਹਲਕੀ ਹਲਕੀ ਬਾਰਿਸ਼ ਜਿਹੜੀ ਆ ਹੁਣੇ ਤੋਂ ਸ਼ੁਰੂ ਹੋਣੀ ਹੋ ਗਈ ਆ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਮੌਸਮ ਜਿਹੜਾ ਲਗਾਤਾਰ ਬਦਲ ਰਿਹਾ ਹੈ, ਮੌਸਮ ਦਾ ਮਿਜ਼ਾਜ ਲਗਾਤਾਰ ਬਦਲ ਰਿਹਾ। ਠੰਡ ਜਿੱਥੇ ਕੜਾਕੇ ਦੀ ਵੱਧਦੀ ਜਾ ਰਹੀ ਹੈ, ਉੱਥੇ ਹੀ ਹੁਣ ਮੀਂਹ ਵੀ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਪੈ ਰਿਹਾ। ਹਲਕੀ ਹਲਕੀ ਬੂੰਦਾਬਾਂਦੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਦਾ ਮੌਸਮ ਹੈ ਜਾਂ ਫਿਰ ਠੰਡ ਹੈ, ਕੋਹਰਾ ਹੈ, ਧੁੰਦ ਪੈ ਰਹੀ ਹੈ, ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਤਰ੍ਹਾਂ ਦਾ ਵੈਦਰ ਹੈ ਤੁਹਾਡੇ ਇਲਾਕੇ ਦਾ, ਤੁਹਾਡੇ ਸ਼ਹਿਰ ਦਾ, ਕਮੈਂਟ ਕਰਕੇ ਜ਼ਰੂਰ ਦੱਸੋ। ਫਿਲਹਾਲ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਫਿਲਹਾਲ ਇੱਥੇ ਚੰਡੀਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਹਲਕੀ ਹਲਕੀ ਬਾਰਿਸ਼ ਜਿਹੜੀ ਆ ਸ਼ੁਰੂ ਹੋ ਗਈ ਆ। ਕਿੰਨੀ ਕੁ ਹੋਵੇਗੀ ਇਹ ਦੇਖਣਾ ਹੋਵੇਗਾ, ਆਉਣ ਵਾਲੀਆਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ, ਅਪਡੇਟ ਦਿੰਦੇ ਰਹਾਂਗੇ ਕਿ ਕਿੰਨੀ ਕੁ ਬਾਰਿਸ਼ ਹੋ ਰਹੀ ਹੈ। ਪਰ ਜੇ ਫਿਲਹਾਲ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਹਲਕੀ ਹਲਕੀ ਜਿਹੜੀ ਬਾਰਿਸ਼ ਆ ਜ਼ਰੂਰ ਸ਼ੁਰੂ ਹੋ ਗਈ ਆ। ਕੜਾਕੇ ਦੀ ਠੰਡ ਜਿਹੜੀ ਆ ਵੱਧਦੀ ਜਾ ਰਹੀ ਆ। ਜਿਹੜਾ ਪੱਛਮੀ ਕਹਿ ਸਕਦੇ ਹਾਂ ਕਿ ਪੱਛਮੀ ਜਿਹੜੀ ਗੜਬੀ ਗੜਬੜੀ ਆ, ਉਹ ਮੌਸਮ ਵਿਭਾਗ ਨੇ ਕਹਿ ਦਿੱਤਾ ਸੀ ਕਿ ਪੱਛਮੀ ਗੜਬੜੀ ਜਿਹੜੀ ਆ ਸ਼ੁਰੂ ਹੋ ਗਈ ਆ ਸਤਾਈ ਤਰੀਕ ਨੂੰ। ਹਾਲਾਂਕਿ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ ਤੇ ਹੋਰ ਜ਼ਿਆਦਾ ਠੰਡ ਵੱਧ ਜਾਵੇਗੀ, ਪਰ ਅੱਜ ਤੋਂ ਹੀ ਇਹ ਹਲਕੀ ਹਲਕੀ ਬੂੰਦਾਬਾਂਦੀ ਹੋਣੀ ਸ਼ੁਰੂ ਹੋ ਗਈ ਆ। ਮੌਸਮ ਦਾ ਮਿਜ਼ਾਜ ਲਗਾਤਾਰ ਬਦਲਦਾ ਜਾ ਰਿਹਾ, ਸ਼ਹੀਦੀ ਜਿਹੜਾ ਜੋੜ ਮੇਲ ਚੱਲ ਰਿਹਾ ਹੈ ਤੇ ਸਭਾ ਦੇ ਦਿਨ ਵੀ ਨੇੜੇ ਨੇ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਲੋਕ ਸਰਹੰਦ, ਫਤਿਹਗੜ੍ਹ ਸਾਹਿਬ ਤੇ ਜਿਹੜਾ ਮੱਥਾ ਟੇਕਣ ਜਾ ਰਹੇ ਨੇ ਤੇ ਨਤਮਸਤਕ ਹੋਣ ਜਾ ਰਹੇ ਨੇ। ਇਹਨਾਂ ਦਿਨਾਂ ਦਾ ਵੈਦਰ ਜਿਹੜਾ, ਮੌਸਮ ਜਿਹੜਾ ਹਮੇਸ਼ਾ ਹੀ ਅਲੱਗ ਹੁੰਦਾ, ਕੜਾਕੇ ਦੀ ਠੰਡ ਹੁੰਦੀ ਹੈ, ਹੱਡ ਚੀਰਮੀ, ਕਿਉਂਕਿ ਸਭਾ ਹੁੰਦੀ ਹੈ, ਪੋਹ ਦੇ ਮਹੀਨਾ ਜਿਹੜਾ ਪੋਹ ਦਾ ਟਾਈਮ ਚੱਲ ਰਿਹਾ। ਤਾਂ ਹੁਣ ਅਲਰਟ ਵੀ ਤੁਹਾਨੂੰ ਦੱਸ ਦਿੰਦੇ ਹਾਂ, ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਹੋਵੇਗੀ, ਤਾਂ ਅੱਜ ਤੋਂ ਇਹ ਬਾਰਿਸ਼ ਸ਼ੁਰੂ ਹੋ ਗਈ ਹੈ। ਤਾਂ ਹਲਕੀ ਹਲਕੀ ਬਾਰਿਸ਼ ਜਿਹੜੀ ਆ ਹੁਣੇ ਤੋਂ ਸ਼ੁਰੂ ਹੋਣੀ ਹੋ ਗਈ ਆ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਮੌਸਮ ਜਿਹੜਾ ਲਗਾਤਾਰ ਬਦਲ ਰਿਹਾ ਹੈ, ਮੌਸਮ ਦਾ ਮਿਜ਼ਾਜ ਲਗਾਤਾਰ ਬਦਲ ਰਿਹਾ। ਠੰਡ ਜਿੱਥੇ ਕੜਾਕੇ ਦੀ ਵੱਧਦੀ ਜਾ ਰਹੀ ਹੈ, ਉੱਥੇ ਹੀ ਹੁਣ ਮੀਂਹ ਵੀ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਪੈ ਰਿਹਾ। ਹਲਕੀ ਹਲਕੀ ਬੂੰਦਾਬਾਂਦੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਦਾ ਮੌਸਮ ਹੈ ਜਾਂ ਫਿਰ ਠੰਡ ਹੈ, ਕੋਹਰਾ ਹੈ, ਧੁੰਦ ਪੈ ਰਹੀ ਹੈ, ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਤਰ੍ਹਾਂ ਦਾ ਵੈਦਰ ਹੈ ਤੁਹਾਡੇ ਇਲਾਕੇ ਦਾ, ਤੁਹਾਡੇ ਸ਼ਹਿਰ ਦਾ, ਕਮੈਂਟ ਕਰਕੇ ਜ਼ਰੂਰ ਦੱਸੋ। ਫਿਲਹਾਲ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਫਿਲਹਾਲ ਇੱਥੇ ਚੰਡੀਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਹਲਕੀ ਹਲਕੀ ਬਾਰਿਸ਼ ਜਿਹੜੀ ਆ ਸ਼ੁਰੂ ਹੋ ਗਈ ਆ। ਕਿੰਨੀ ਕੁ ਹੋਵੇਗੀ ਇਹ ਦੇਖਣਾ ਹੋਵੇਗਾ। ਆਉਣ ਵਾਲੀਆਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ, ਅਪਡੇਟ ਦਿੰਦੇ ਰਹਾਂਗੇ ਕਿ ਕਿੰਨੀ ਕੁ ਬਾਰਿਸ਼ ਹੋ ਰਹੀ ਹੈ। ਪਰ ਜੇ ਫਿਲਹਾਲ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਹਲਕੀ ਹਲਕੀ ਜਿਹੜੀ ਬਾਰਿਸ਼ ਆ ਜ਼ਰੂਰ ਸ਼ੁਰੂ ਹੋ ਗਈ ਆ। ਕੜਾਕੇ ਦੀ ਠੰਡ ਜਿਹੜੀ ਆ ਵੱਧਦੀ ਜਾ ਰਹੀ ਆ। ਜਿਹੜਾ ਪੱਛਮੀ ਕਹਿ ਸਕਦੇ ਹਾਂ ਕਿ ਪੱਛਮੀ ਜਿਹੜੀ ਗੜਬੀ ਗੜਬੜੀ ਆ, ਉਹ ਮੌਸਮ ਵਿਭਾਗ ਨੇ ਕਹਿ ਦਿੱਤਾ ਸੀ ਕਿ ਪੱਛਮੀ ਗੜਬੜੀ ਜਿਹੜੀ ਆ ਸ਼ੁਰੂ ਹੋ ਗਈ ਆ। ਸਤਾਈ ਤਰੀਕ ਨੂੰ ਹਾਲਾਂਕਿ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ ਤੇ ਹੋਰ ਜ਼ਿਆਦਾ ਠੰਡ ਵੱਧ ਜਾਵੇਗੀ, ਪਰ ਅੱਜ ਤੋਂ ਹੀ ਇਹ ਹਲਕੀ ਹਲਕੀ ਬੂੰਦਾਬਾਂਦੀ ਹੋਣੀ ਸ਼ੁਰੂ ਹੋ ਗਈ ਆ।